ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ DBW 327 ਦੀ ਜਾਣਕਾਰੀ ਸਾਂਝੀ ਕਰਦੇ ਹਾਂ, ਜਿਹਨੂੰ ਕਰਨ ਸ਼ਿਵਾਨੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਪਿਛਲੇ ਸਾਲਾਂ ਤੋਂ ਸਭ ਤੋਂ ਵੱਧ ਝਾੜ ਦੇਣ ਵਾਲਾ ਬੀਜ ਹੈ ਇਹ, ਜਿਹਦਾ ਔਸਤਨ ਝਾੜ 28 ਤੋਂ 30 ਕੁਇੰਟਲ ਰਿਕਾਰਡ ਰਿਹਾ। 98 ਦਿਨਾਂ ਵਿੱਚ ਛਿੱਟੇ ਕੱਢਣੇ ਸ਼ੁਰੂ ਕਰ ਦਿੰਦੀ ਆ ਤੇ 155 ਦਿਨਾਂ ਵਿੱਚ ਪੱਕ ਕੇ ਬਿਲਕੁਲ ਤਿਆਰ ਹੋ ਜਾਂਦੀ ਹੈ। ਤੇ ਜੇ ਆਪਾਂ ਗੱਲ ਕਰੀਏ ਇਹਦੇ ਕੱਦ ਦੀ, 98 ਸੈਂਟੀਮੀਟਰ ਆ ਤੇ 1000 ਦਾਣੇ ਦਾ ਵਜ਼ਨ, ਸਭ ਤੋਂ ਜ਼ਿਆਦਾ ਵਜ਼ਨ ਆ 48 ਗ੍ਰਾਮ। ਤੇ ਗਰਮੀ ਸਹਿਣ ਕਰਨ ਦੀ ਸ਼ਕਤੀ ਵੀ ਜ਼ਿਆਦਾ ਗੀ ਤੇ ਫਟਾਅ ਵੀ ਬਹੁਤ ਕਰਦੀ ਆ। ਇਹਦੇ ਵਿੱਚ ਜੇ ਆਪਾਂ ਰੋਟੀ ਵਿੱਚ ਵਰਤਦੇ ਹਾਂ ਤਾਂ ਲੋਹੇ ਦੀ ਮਾਤਰਾ 39.4 ppm ਆ, ਜ਼ਿੰਕ ਦੀ ਮਾਤਰਾ 40.6 ppm ਆ। ਰੋਟੀ ਦਾ ਸਕੋਰ ਵੀ ਸਭ ਤੋਂ ਵੱਧ 6-7 ਤੇ ਪ੍ਰੋਟੀਨ ਦੀ ਮਾਤਰਾ ਵੀ ਬਹੁਤ ਜ਼ਿਆਦਾ ਆ ਤੇ ਬ੍ਰੈਡ ਵਾਸਤੇ ਸਭ ਨਾਲੋਂ ਵਧੀਆ ਇਹ ਬੀਜ ਆ। ਤੇ ਹਰ ਪ੍ਰਕਾਰ ਦੀ ਬਿਮਾਰੀ ਨਾਲ ਲੜਨ ਦੀ ਸ਼ਕਤੀ ਰੱਖਦਾ, ਜਿਵੇਂ ਕਿ ਪੀਲੀ ਕੁੱਗੀ ਹੋ ਗਈ। ਹੋਰ ਸਭ ਦੋਸਤ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ।